ਗੁਰੂ ਚੇਲੇ ਦਾ ਰਿਸ਼ਤਾ ਹੋਇਆ ਤਾਰ-ਤਾਰ, ਬਾਈ ਸਾਲਾ ਚੇਲੇ ਨੇ ਕਰ ਦਿੱਤਾ ਬਜ਼ੁਰਗ ਗੁਰੂ ਦਾ ਕਤਲ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਭਤੀਜੇ ਅਤੇ ਸੰਤ ਸਮਾਜ ਦੇ ਮੁੱਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁਲ ਤੇ ਬੀਤੀ ਰਾਤ ਨਾਲ ਰਹਿੰਦੇ ਬਾਈ ਸਾਲਾ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ। ਪਰਿਵਾਰਕ ਮੈਂਬਰ ਅਤੇ ਇਲਾਕਾ ਨਿਵਾਸੀ ਪੁਲਿਸ ਪ੍ਰਸ਼ਾਸਨ ਕੋਲੋਂ ਕਰ ਰਹੇ ਹਨ ਇਨਸਾਫ ਦੀ ਮੰਗ ਅਤੇ ਕਿਹਾ ਕਿ ਚੇਲੇ ਨੇ ਕੀਤਾ ਵਿਸ਼ਵਾਸਘਾਤ। ਉਹਨਾਂ ਕਿਹਾ ਕਿ ਲੱਗਦਾ ਹੈ ਕਿਸੇ ਨੇ ਕਰਵਾਇਆ ਹੈ ਇਹ ਕਤਲ, ਜਾਂਚ ਬਰੀਕੀ ਨਾਲ ਹੋਣੀ ਚਾਹੀਦੀ ਹੈ। ਦੂਸਰੇ ਪਾਸੇ ਪੁਲਿਸ ਵੱਲੋਂ ਫਰਾਰ ਚੇਲੇ ਖਿਲਾਫ ਕੇਸ ਦਰਜ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਹਾਰਾਜ, ਇਹ ਤਾਂ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਬਹੁਤ ਮਾੜੀ ਗੱਲ ਕਰ ਗਿਆ ਚੇਲਾ, ਨਾਲ ਆਉਂਦਾ ਹੀ ਚੱਲ ਜਾਂਦਾ, ਆਉਂਦਾ ਹੀ ਚੱਲ ਜਾਂਦਾ ਸੀ। ਬਹੁਤ ਮਾੜੀ ਗੱਲ ਹੋਈ ਹੈ ਜੀ।
ਮੌਕੇ ਤੇ ਜਦੋਂ ਆ ਕੇ ਤੁਸੀਂ ਦੇਖਿਆ, ਕਿਸ ਤਰ੍ਹਾਂ ਦੇਖਿਆ, ਕੀ ਕਾਰਨ ਲੱਗਦੇ
ਉਹ ਟਾਈਮ ਤੇ ਸਵਾਸ ਹੈ ਨਹੀਂ ਹੈਗੇ। ਜਦੋਂ ਅਸੀਂ ਆਏ, ਅਸੀਂ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਆ ਗਏ ਜੀ, ਤੇ ਸਵਾਸ ਹੈ ਨਹੀਂ, ਸਵਾਸ ਛੱਡ ਗਏ ਜੀ।
ਕਿਸ ਚੀਜ਼ ਨਾਲ ਕਤਲ?
ਇਹ ਖੰਜਰ ਜਾਪਦਾ ਜੀ।
ਕੀ ਕੀ ਗਿਆ?
ਇੱਕ ਪੇਟ ਲੈ ਗਿਆ ਚ ਘੁਮਾਇਆ ਉਹਨਾਂ ਦੀ ਲੈ ਕੇ ਗਿਆ ਜੀ।
ਕੀ ਚਾਹੁੰਦੇ ਤੁਸੀਂ?
ਅਸੀਂ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਜੀ, ਮਹਾਰਾਜ, ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੀ ਕੁ ਉਮਰ ਦਾ ਨੌਜਵਾਨ ਦੱਸਿਆ ਜਾ ਰਿਹਾ?
ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਜਾਪਦੀ ਹੈ ਜੀ।
ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਕਾਦੀਆਂ ਏਰੀਏ ਦਾ ਜੀ।
ਕਿੰਨੀ ਦੇਰ ਤੋਂ ਨਾਲ ਰਹਿ ਰਿਹਾ?
ਕਦੀ ਆ ਜਾਂਦਾ, ਕਦੀ ਚੱਲ ਜਾਂਦਾ ਜੀ।
ਅਸਲ 'ਚ ਅਹ, ਮੇਰੇ ਖਿਆਲ ਪੱਕਾ ਨਹੀਂ ਸੀ ਰਹਿੰਦਾ, ਜੋ ਮੈਨੂੰ ਇੱਥੋਂ ਦੱਸਿਆ ਇਹਨਾਂ ਨੇ। ਉਹ ਕਦੇ ਕਦੇ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ। ਜਿਸ ਤਰ੍ਹਾਂ ਨਾਲ ਕੱਲ੍ਹ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ, ਅੰਮ੍ਰਿਤਪਾਲ ਨੇ, ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ, ਅੱਗੇ ਵੀ ਆਣ ਕੇ ਰਹਿੰਦਾ ਰਿਹਾ ਇੱਥੇ। ਸੋ ਮੈਂ ਸਮਝਦਾ ਹੈ ਕਿ ਕਿਸੇ ਨੇ ਅਹ, ਜਦੋਂ ਕਿਸੇ ਕੋਈ ਰੜਕਦਾ ਹੋਵੇ ਨਾ ਕਿਸੇ ਦੇ ਕੋਈ ਨਿਗਾਹ 'ਚ, ਭਾਵੇਂ ਕਿਸੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ, ਤੇ ਉਹ ਫਿਰ ਨਾਲ ਦੇ ਬੰਦੇ ਨੂੰ ਖਰੀਦ ਕੇ ਹੀ ਉਹਨੂੰ ਮਰਵਾ ਦਿੰਦੇ ਹੁੰਦੇ ਆ।
ਤੁਸੀਂ ਮੰਨਦੇ ਹੋ ਕਿਸੇ ਸਾਜ਼ਿਸ਼ ਦੇ ਤਹਿਤ ਕਤਲ ਹੋਇਆ?
ਮੇਰੇ ਮੈਂ ਮੈਨੂੰ ਸੌ ਪਰਸੈਂਟ ਲੱਗਦਾ, ਕਿਉਂਕਿ ਮੇਰਾ ਬੜਾ ਤਜਰਬਾ, ਕਿਉਂਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਆਉਂਦਾ ਹੁੰਦਾ। ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰਦਾ ਐਵੇਂ। ਚਲੋ ਕੋਈ ਇੱਕ ਦੂਜੇ ਨਾਲ ਮਾੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ। ਤੇ ਅੱਜ ਕੱਲ੍ਹ ਚਲੋ ਇਹ ਵੀ ਗੱਲ ਹੈਗੀ ਆ, ਕਿਸੇ ਨੂੰ ਰਾਹ ਨਾ ਨਾ ਦਿਓ ਸੜਕ ਤੋਂ, ਤੇ ਉਹ ਵੀ ਡੇਲੇ ਕੱਢ ਕੱਢ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ। ਪੇਸ਼ੈਂਸ ਖਤਮ ਹੋ ਗਈ ਆ, ਖਾਸ ਕਰਕੇ ਨੌਜਵਾਨੀ ਦੀ।
ਵਿਸ਼ਵਾਸ ਦਾ ਵੀ ਘਾਣ ਕਿਤੇ ਨਾ ਕਿਤੇ ਹੋਇਆ।
ਦੇਖੋ, ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ ਕਹਿੰਦਾ ਨਾਲ ਦਾ ਬੰਦਾ ਹੀ ਮਾਰਦੇ ਦੇ ਤੋਂ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦੀ? ਮੈਂ ਸਮਝਦਾ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ, ਨਾਲ ਗੜਵਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਉਹ ਹੀ ਮਾਰ ਦਿੰਦੇ, ਤੇ ਇਹ ਤੋਂ ਵੱਡਾ ਹੋਰ ਵਿਸ਼ਵਾਸਘਾਤ ਕੀ ਹੋ ਸਕਦਾ?
ਤੁਸੀਂ ਮੰਗ ਕਰਦੇ ਹੋ ਕਿ ਚੰਗੀ ਤਰ੍ਹਾਂ ਜਾਂਚ ਹੋਵੇ ਇਸ ਗੱਲ ਦੀ ਕਿ ਕੌਣ?
ਮੈਂ ਬਿਲਕੁਲ ਇਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹਦਾ ਜਿੰਨਾ ਚਿਰ ਫੜੋਗੇ ਨਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਗਾ ਕਰਨਾ, ਕਿਉਂਕਿ ਬੰਦਿਆਂ ਦਾ ਤਾਂ ਪਤਾ ਹੀ ਆ, ਬੰਦਾ ਤਾਂ ਤਾਂ ਵਿੱਚ ਕਈ ਵਾਰ ਹੁੰਦਾ ਇਹ ਪਤਾ ਨਹੀਂ ਲੱਗਦਾ ਵੀ ਫਲਾਣਾ ਮਰ ਗਿਆ, ਫਲਾਣਾ ਮਰ ਗਿਆ। ਉਹ ਤਰ੍ਹਾਂ ਪੁਲਿਸ ਨੇ ਜੋ ਹੁਣ ਤੱਕ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ, ਕਿਉਂਕਿ ਰਾਤ ਹੀ ਇੱਥੇ ਆਣ ਕੇ ਬੈਠੇ ਰਹੇ ਆ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋਈ ਢਿੱਲ ਨਹੀਂ ਹੈਗੀ, ਪਰ ਇਹਦੇ ਬਾਵਜੂਦ ਵੀ ਅਸੀਂ ਉਹਦੀ ਡੂੰਘਾਈ ਤੱਕ ਜਾਣਾ ਚਾਹੁੰਦੇ ਹਾਂ ਵੀ ਉਹਨੂੰ ਮਾਰਿਆ ਤੇ ਮਾਰਿਆ ਕਿਉਂ।
ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕਦੀ ਕੋਈ ਗੱਲ ਕੀਤੀ ਬਲਵਿੰਦਰ ਸਿੰਘ ਹੋਰਾਂ, ਕੋਈ ਰੰਜਿਸ਼ ਰੱਖਦਾ ਉਹਨਾਂ ਨਾਲ ਜਾਂ ਕੋਈ ਅਜਿਹੀ ਕੋਈ ਗੱਲ ਅਹ, ਲੈ?
ਨਹੀਂ, ਮੇਰੇ ਨਾਲ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜਿਹੀ। ਔਰ ਉੱਥੇ ਜਦੋਂ ਸੰਤਾਂ ਦਾ ਮੇਲਾ ਹੁੰਦਾ ਸੀ ਨਾ ਪੂਰੇ, ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ, ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਡਾ ਕੇ ਖਲੋਂਦਾ ਰਿਹਾ। ਭਾਵੇਂ ਭਾਈ ਅਮਰੀਕ ਸਿੰਘ ਦਾ ਮੇਲਾ ਹੁੰਦਾ ਸੀ, ਚਾਹੇ ਸੰਤ ਜਰਨੈਲ ਸਿੰਘ ਦਾ ਮੈਂ ਮਨਾਉਂਦਾ, ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ। ਅਤੇ ਹਰ ਸਾਲ ਕਈ ਵਾਰਾਂ ਜਿਵੇਂ ਮੈਂ ਆਖਣਾ ਵੀ ਐਤਕੀ ਇਹ ਛੋਟਾ ਮੇਲਾ ਰਹਿਣ ਦੇਈਏ, ਉਹਨੇ ਕਹਿਣਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਅਤੇ ਆਪਾਂ ਭਾਈ ਸਾਹਿਬ ਮਨਾਈਏ ਜ਼ਰੂਰ, ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ, ਠੀਕ ਹੈ ਨਾ, ਹੈ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ। ਉਹ ਕਹਿੰਦਾ ਕਈ ਵਾਰ ਭੁੱਲ ਜਾਂਦੇ ਆ ਲੋਕ। ਸੋ
ਕਿੰਨਾ ਕੁ ਘਾਟਾ ਸਮਝਦੇ ਹੋ ਐਸੇ ਵਿਅਕਤੀ ਦਾ ਇੱਦਾਂ ਚਲਾ ਜਾਣਾ?
ਮੈਂ ਸਮਝਦਾ ਮੇਰੀ ਸੱਜੀ ਬਾਂਹ ਭੱਜਣ ਵਾਲੀ ਗੱਲ ਹੋਈ ਆ। ਭਰਾ ਹੀ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਵੱਡੀ ਤਾਂ ਕੀ ਅਫਸੋਸ ਦੀ ਗੱਲ ਹੋਰ ਹੋ ਸਕਦੀ ਹੈ, ਭਰਾ ਹੀ ਮਾਰਤਾ।